ਅ, ਸਤਿ ਸ਼੍ਰੀ ਅਕਾਲ, ਮੈਂ ਅਮਿਤ ਮਹਿਤਾ, Divine Health ਦੇ ਚੈਨਲ 'ਚ ਤੁਹਾਡਾ ਸਵਾਗਤ ਕਰਦਾ। ਅੱਜ ਸਾਡੇ ਨਾਲ ਹੈਗੇ ਡਾਕਟਰ KPS Sekhon. ਅੱਜ ਦਾ ਜਿਹੜਾ ਟੌਪਿਕ ਹੈ, ਉਹ ਡਰੱਗਸ ਹੈ। ਡਰੱਗਸ ਦੇ ਨਾਲ ਜਿਹੜਾ ਆਪਣੇ ਸਮਾਜ ਦਾ ਤਾਣਾ ਬਾਣਾ ਹੈ, ਉਹ ਸਾਰਾ ਵਿਗੜ ਰਿਹਾ ਹੈ। ਉਸ ਦੇ ਬਾਰੇ ਹੀ ਅਸੀਂ ਡਾਕਟਰ ਸਾਹਿਬ ਤੋਂ ਜਾਣਾਂਗੇ। ਡਾਕਟਰ ਸਾਹਿਬ, ਨਮਸਕਾਰ।
ਨਮਸਕਾਰ ਜੀ।
ਸਰ, ਜਿਹੜਾ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ, ਡਰੱਗਸ ਮੈਕਸਿਮਮ ਪੰਜਾਬ ਪਿਆ ਹੋਇਆ ਹੈ ਔਰ ਇੱਕ ਘਰ 'ਚ ਇੱਕ ਬੰਦਾ ਵੀ ਡਰੱਗਸ ਨਾਲ ਪੈ ਗਿਆ, ਉਹ ਸਾਰਾ ਘਰ ਹੀ ਖਤਮ ਹੈ। ਜਿਹਨੂੰ ਕਹਿੰਦੇ ਆ ਘਰ ਦੇ ਭਾਂਡੇ ਤੱਕ ਵਿਕ ਜਾਂਦੇ ਆ। ਅੱਛਾ, ਮੇਨ ਜਦ ਉਹਦਾ ਅਰਨਿੰਗ ਮੈਂਬਰ ਇਸ ਕੰਮ 'ਚ ਆ ਜਾਂਦਾ, ਲਾਈਕ ਕੋਈ ਘਰ 'ਚ ਜੈਂਟਸ ਹੈ, ਉਹ ਕਮਾ ਰਹੇ ਹੈ, ਪਰ ਉਹ ਡਰੱਗਸ ਪੈ ਗਏ, ਹੌਲੀ ਹੌਲੀ ਤਾਂ ਉਹਦਾ ਆਪਾਂ ਨੂੰ ਐਂਡ ਪਤਾ ਹੀ ਹੈ ਵੀ ਉਹ ਖਤਮ ਹੀ ਹੋਣ ਹੁੰਦਾ ਬੰਦਾ। ਸੋ ਬਟ ਇਹ ਬੰਦਾ ਕਿਸ ਤਰ੍ਹਾਂ ਪਹਿਲਾਂ ਆਇਡੈਂਟੀਫਾਈ ਕਰੇ ਬੰਦੇ ਦੀ ਨੇਚਰ ਦੇਖ ਕੇ ਵੀ ਇਹ ਬੰਦਾ ਵੀਕ ਬਿਲਡ ਹੈ, ਵੀ ਆਉਣ ਵਾਲੇ ਟਾਈਮ 'ਚ ਇਹ ਡਰੱਗਸ ਵੱਲ ਜਾ ਸਕਦਾ ਹੈ, ਤਾਂ ਤਾਂ ਕਿ ਬੰਦਾ ਆਪਣੇ ਵਿਆਹ ਤੋਂ ਪਹਿਲਾਂ ਹੀ, ਜਿਵੇਂ ਐਸਟ੍ਰੋਲੋਜੀ 'ਚ ਦੇਖਦੇ ਹਾਂ ਗੁਣ ਮਿਲਾਨ, ਇਸ ਤਰ੍ਹਾਂ ਆਪਾਂ ਕੀ ਕਰ ਸਕਦੇ ਹਾਂ ਵੀ ਬੰਦਾ ਲੜਕੀ ਜਾਂ ਲੜਕਾ ਹੈ ਨਾ, ਸਪਾਊਸ ਨੂੰ ਮਿਲਦੇ ਹੋਏ ਵਿਆਹ ਤੋਂ ਪਹਿਲਾਂ ਇਹ ਜੱਜ ਕਰ ਪਾਏ ਵੀ ਇਹ ਬੰਦਾ ਕਿਸ ਤਰ੍ਹਾਂ ਦਾ ਹੋਏਗਾ?
ਹੂੰ ਹੂੰ
ਤੁਸੀਂ ਇਸ ਤੇ ਥੋੜਾ ਚਾਨਣ ਪਾਓ।
ਜੀ ਬਿਲਕੁਲ। ਅਹ ਅਮਿਤ ਜੀ, ਬਹੁਤ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ। ਰਫਲੀ ਇਕਾਨਵੇਂ ਚ ਮੈਂ ਚੌਂਤੀ ਪੈਂਤੀ ਸਾਲ ਮੇਰੀ ਪ੍ਰੈਕਟਿਸ ਹੋ ਗਈ ਤੇ ਮੇਰੇ ਸਾਹਮਣੇ ਕਈ ਜਨਰੇਸ਼ਨਸ ਵੱਡੀਆਂ ਹੋਈਆਂ।
ਜੀ ਜੀ
ਸਾਡੀ ਜਨਰੇਸ਼ਨ ਸੀ ਜਿਹੜੇ ਪੈਂਹਠ ਮਾਡਲ ਸੀ ਸੋ ਕਾਲਡ, ਹਨਾ, ਫਿਰ ਅੱਸੀਜ਼ ਵਾਲੇ, ਫਿਰ ਨੱਬੇਜ਼ ਵਾਲੇ।
ਜੀ ਜੀ
ਮੇਰੇ ਕੋਲ ਨਾ ਬਹੁਤ ਘਰਾਂ ਦੇ ਫੋਲੋਅਪਸ ਪਏ ਨੇ। ਮੈਂ ਇਹ ਸਮਝਾਉਣਾ ਚਾਹੁੰਦਾ ਕਿ ਜਿੱਥੇ ਫਾਦਰ ਅਲਕੋਹਲਿਕ ਸੀ ਜਾਂ ਡਰੱਗੀ ਸੀ, ਉਹ ਬੱਚੇ ਹੁਣ ਵੱਡੇ ਹੋ ਗਏ, ਹੁਣ ਵੀਹ ਪਲੱਸ ਏਜ ਦੇ ਵਿੱਚ ਨੇ।
ਹੂੰ ਜੀ
ਜਿਹੜੇ ਪੇਰੈਂਟਸ ਨਸ਼ਾ ਕਰਦੇ ਨੇ, ਉਹਨਾਂ ਦੇ ਬੱਚੇ ਮੈਕਸਿਮਮ ਪ੍ਰੋਨ ਟੂ ਡਰੱਗਸ ਨੇ। ਮੀਨਸ ਸਾਨੂੰ ਆਪਣੇ ਆਪ ਤੇ ਕੰਮ ਕਰਨਾ ਪਊਗਾ। ਪੇਰੈਂਟਿੰਗ ਬੇਹੱਦ ਜ਼ਰੂਰੀ ਹੈ। ਅਗਰ ਪੇਰੈਂਟਿੰਗ ਸਹੀ ਨਹੀਂ ਹੈ, ਪਹਿਲਾਂ ਤੁਸੀਂ ਡਰੱਗਸ ਲੈ ਰਹੇ ਹੋ, ਤਾਂ ਤੁਸੀਂ ਬੱਚਿਆਂ ਤੋਂ ਐਕਸਪੈਕਟ ਨਹੀਂ ਕਰੋਗੇ ਕਿ ਉਹ ਡਰੱਗਸ ਨਹੀਂ ਲੈਣਗੇ।
ਹੂੰ ਹੂੰ ਡਰੱਗਸ ਨਹੀਂ।
ਉਹ ਬੱਚਾ ਪ੍ਰੋਨ ਟੂ ਹੋਏਗਾ।
ਜੀ
ਮੈਕਸਿਮਮ ਥੋੜਾ ਜਿਹਾ ਉਹਨੂੰ ਚਿਣਗ ਚਾਹੀਦੀ ਹੈ ਕਿ ਭਾਂਬੜ ਬਲਣ ਨੂੰ ਤਿਆਰ ਹੁੰਦਾ ਹੈ।
ਹੂੰ ਹੂੰ
ਸੋ ਨਾ ਇਹਨੂੰ ਟ੍ਰੇਟਸ ਕਹਿੰਦੇ ਨੇ, ਟ੍ਰੇਟਸ।
ਜੀ
ਕਾਫੀ ਟ੍ਰੇਟਸ ਨੇ ਕਿ ਆਪਾਂ ਬੰਦੇ ਨੂੰ ਪਹਿਚਾਨਣਾ ਕਿਵੇਂ ਹੈ।
ਹਾਂਜੀ
ਤਾਂ ਉਹਦੇ ਚ ਕੀ ਹੈ ਕਿ ਮੰਨ ਲਓ ਲਵ ਅਫੇਅਰ ਹੈ ਕਿਸੇ ਦਾ, ਨਾ, ਮੇਲ ਫੀਮੇਲ ਇਕੱਠੇ ਹੋਏ ਤੇ ਚਾਹੁੰਦੇ ਨੇ ਕਿ ਅਸੀਂ ਮੈਰਿਜ ਕਰਵਾ ਲਈਏ, ਤਾਂ ਮੈਂ ਥੋੜ੍ਹੀਆਂ ਟਿਪਸ ਦੇ ਦਿੰਦਾ, ਉਹ ਟ੍ਰੇਟਸ ਆਪਾਂ ਨੇ ਕਿਵੇਂ ਲੱਭਣੇ ਨੇ ਕਿ ਬੰਦਾ ਮੇਰੇ ਕਾਬਲ ਹੈ ਵੀ ਜਾਂ ਨਹੀਂ ਹੈ।
ਜੀ ਹੂੰ ਹੂੰ ਹਾਂ ਲੱਭ ਬਿਲਕੁਲ।
ਠੀਕ ਹੈ, ਉਹਦੇ 'ਚ ਹੈ ਕਿ ਤੁਸੀਂ ਉਹਦੇ ਆਸ-ਪਾਸ ਦੇਖੋ ਕਿ ਜਿਹੜੇ ਉਹਦੇ ਫੈਮਿਲੀ ਮੈਂਬਰਸ ਨੇ, ਕਲੋਜ਼ੈਸਟ ਫੈਮਿਲੀ ਮੈਂਬਰਸ ਨੇ, ਉਹਨਾਂ 'ਚ ਕਿੰਨੀ ਕੁ ਬਿਮਾਰੀ ਹੈ।
ਹੂੰ ਹੂੰ ਓਕੇ।
ਜਿਹੜਾ ਬੰਦਾ ਐਂਟੀ ਸੋਸ਼ਲ ਹੋਏਗਾ, ਉਹਦੇ ਆਸ-ਪਾਸ ਉਹਦੇ ਕਲੋਜ਼ ਫੈਮਿਲੀ ਮੈਂਬਰਸ ਬਹੁਤ ਵੱਡੀਆਂ ਡਿਜ਼ੀਜ਼ਸ ਹੋਣਗੀਆਂ, ਹਨਾ।
ਹੂੰ ਹੂੰ ਜੀ
ਸੋ ਇੱਕ ਇੱਕ ਪੈਰਾਮੀਟਰ। ਦੂਸਰਾ, ਮੰਨ ਲਓ ਆਪਾਂ ਕਾਫੀ ਸ਼ਾਪ ਗਏ, ਆਪਾਂ ਆਪਾਂ ਨੇ ਕਾਫੀ ਪੀਤੀ, ਤਾਂ ਉਹ ਬੰਦਾ ਕਹੇਗਾ, ਉਹ ਮੈਂ ਨਾ ਮੇਰਾ ਪਰਸ ਕਾਰ 'ਚ ਰਹਿ ਗਿਆ ਜਾਂ ਮੈਂ ਪੈਸੇ ਘਰੋਂ ਲਿਆਉਣਾ ਭੁੱਲ ਗਿਆ।
ਹੂੰ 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 ਓਕੇ।
ਨੈਗੇਟਿਵ,
ਜੀ
ਤੁਹਾਡਾ ਲਾਈਫ ਪਾਰਟਨਰ ਨਹੀਂ ਹੋ ਸਕਦਾ, ਰਾਈਟ।
ਜੀ
ਬਹੁਤ ਇੰਨੇ ਛੋਟੇ ਛੋਟੇ ਪੁਆਇੰਟਸ ਨੇ ਜਿਹੜੇ ਮੈਂ ਅਪਲਾਈ ਕੀਤੇ। ਮੈਂ ਐਗਜ਼ਾਮਪਲ ਦੇ ਦਿੰਦਾ ਆਪਣੀ।
ਹੂੰ ਹੂੰ ਜੀ।
ਮੇਰਾ ਫਰੈਂਡ ਬਣਿਆ ਦਿੱਲੀ ਤੋਂ, ਬੜਾ ਪਿਆਰਾ ਬੰਦਾ ਜੀ।
ਹੂੰ
ਮੇਰੇ ਫਾਦਰ ਬਹੁਤ ਇੰਟੈਲੀਜੈਂਟ ਸੀ, ਮੈਨੂੰ ਉਹਨਾਂ ਨੇ ਬਹੁਤ ਕੁਝ ਸਿਖਾਇਆ ਜ਼ਿੰਦਗੀ 'ਚ, ਪਰ ਮੈਨੂੰ ਜਦੋਂ ਤੱਕ ਮੇਰੀ ਜ਼ਿੰਦਗੀ ਸੀ, ਮੈਨੂੰ ਸੀ ਯਾਰ ਨਹੀਂ ਨਹੀਂ, ਐਵੇਂ ਕਹੀ ਜਾਂਦੇ ਨੇ।
ਹੂੰ ਹੂੰ
ਬਟ ਉਹਨਾਂ ਦੇ ਜਾਣ ਤੋਂ ਪਹਿਲਾਂ ਮੈਨੂੰ ਉਹਨਾਂ ਦੀ ਸਮਝ ਆ ਗਈ ਸੀਗੀ। We were very close with each other ਉਹਨਾਂ ਦੀ ਬਾਡੀ ਛੱਡਣ ਤੋਂ ਪਹਿਲਾਂ।
ਜੀ ਜੀ
ਮੈਨੂੰ ਘਟਨਾ ਯਾਦ ਆ ਗਈ ਅੱਜ ਫਿਰ ਤੁਹਾਡੀ ਗੱਲ ਕਹੇ ਤੇ। ਉਹ ਬੰਦਾ ਆਇਆ ਜੀ ਮੇਰੀ ਲਾਈਫ 'ਚ, ਬਹੁਤ ਘੈਂਟ ਬੰਦਾ ਜੀ, ਤੇ ਉਹਨੂੰ ਮੇਰੀ ਵੀਕਨੈਸਿਸ ਦਾ ਪਤਾ ਸੀ ਕਿ ਮੈਨੂੰ ਆਹ ਲਗਜ਼ਰੀਜ਼ ਚੰਗੀਆਂ ਲੱਗਦੀਆਂ ਨੇ।
ਹੂੰ
ਉਹਨੇ ਮੇਰਾ ਉਹ ਪੁਆਇੰਟ ਫੜਿਆ। ਮੇਰੇ ਫਾਦਰ ਅਲਰਟ ਸੀ ਪਹਿਲੇ ਦਿਨ ਤੋਂ, ਕਹਿੰਦੇ ਯਾਰ ਇਹ ਬੰਦੇ ਦਾ ਖਿਆਲ ਰੱਖੀ, ਮੈਨੂੰ ਬੰਦਾ ਤੇਰਾ ਠੀਕ ਨਹੀਂ ਲੱਗਦਾ ਦੋਸਤ।
ਹੂੰ
ਮੈਂ ਕਿਹਾ ਡੈਡ, ਇੰਨਾ ਪਿਆਰਾ, ਇੰਨਾ ਘੈਂਟ ਬੰਦਾ, ਤੁਸੀਂ ਗਲਤ ਕਹਿ ਰਹੇ ਹੋ।
ਹੂੰ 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 ਹੂੰ
ਉਹੀ ਗੱਲ ਹੋਈ ਜੀ। ਉਹ ਬੰਦਾ ਜੀ ਦਿੱਲੀ ਤੋਂ ਸੀਗਾ ਤੇ ਜਿੰਨੇ ਕਿ ਮੇਰੇ ਕੋਲੇ ਸੇਵਿੰਗ ਸੀ, ਮੈਂ ਕਰ ਰਿਹਾ ਗੱਲ ਰਫਲੀ ਅਬਾਊਟ ਟੂ ਥਾਊਸੈਂਡ, ਸੰਨ ਦੋ ਹਜ਼ਾਰ ਦੀ ਗੱਲ ਹੈ ਕਿ ਜੀ ਕਾਰ ਖੜੀ ਹੈ, ਇਹ ਉਹ ਕਰਕੇ ਸਾਰੇ ਪੈਸੇ ਲੈ ਗਿਆ ਮੇਰੇ।
ਜੀ ਹੂੰ
ਮੈਂ ਬੱਚਿਆਂ ਦੀ ਨਾ ਉਹ ਆਰ ਡੀ ਕਰਾਈ ਹੋਈ ਸੀ, ਜਿੰਨੇ ਕੁ ਪੈਸੇ ਉਸ ਟਾਈਮ ਨਹੀਂ ਸੀ ਇੰਨੇ ਜ਼ਿਆਦਾ ਪੈਸੇ ਨਾ, ਉਹ ਸਾਰੇ ਪੈਸੇ।
ਜੀ ਜੀ
ਮੈਂ ਲੈ ਬਾਈ ਜੀ ਕਾਰ ਤੁਹਾਡੀ ਆਈ ਲਓ, ਅੱਜ ਆ ਰਹੀ ਹੈ, ਕੱਲ੍ਹ ਆ ਰਹੀ ਹੈ। ਮੇਰੇ ਫਰੈਂਡਸ ਪੁੱਛਣ ਲੱਗੇ ਤੁਹਾਡੀ ਕਾਰ ਦਾ ਕੀ ਬਣਿਆ, ਬੜੀ ਵੱਡੀ ਲਗਜ਼ਰੀਅਸ ਕਾਰ ਸੀਗੀ, ਅੱਜ ਆਈ ਜੀ ਕਾਰ।
ਹੂੰ ਜੀ ਜੀ ਹੂੰ ਹੂੰ
ਤੇ ਉਹ ਟ੍ਰੇਟਸ ਕੀ ਸੀ ਮੈਨੂੰ ਜੋ ਡੈਡ ਨੇ ਦੱਸਿਆ, ਮੈਂ ਡੈਡ ਨੂੰ ਬੜੀ ਤਾਰੀਫ ਕੀਤੀ ਉਹਦੀ।
ਹੂੰ ਹੂੰ
ਕਹਿੰਦੇ ਕੀ ਕੀ ਬਣਿਆ, ਦਿੱਲੀ ਗਿਆ ਸੀ ਤੂੰ ਉੱਥੇ, ਅਸੀਂ ਕੁਛ ਸਮਾਨ ਲੈਣ ਗਏ ਸੀ।
ਹੂੰ
ਇਹ ਨਾ ਜਦੋਂ ਗੁਜਰਾਤ 'ਚ ਭੁਚਾਲ ਆਇਆ ਸੀ, ਭੁੱਜ ਦਾ ਬਹੁਤ ਵੱਡਾ ਭੁਚਾਲ, ਸੇਮ ਉਸ ਤੋਂ ਹਫ਼ਤੇ ਦਸ ਦਿਨ ਬਾਅਦ ਦੀ ਗੱਲ ਹੈ।
ਜੀ ਜੀ ਹਾਂਜੀ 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 ਜੀ
ਮੈਂ ਦਿੱਲੀੋਂ ਸਮਾਨ ਲਿਆ ਕਾਫੀ, ਕਾਰ ਸੀਗੀ ਛੋਟੀ, ਉਹ ਪਿਛਲੇ ਸ਼ੀਸ਼ੇ ਤੋਂ ਉੱਪਰ ਤੱਕ ਚਲਾ ਗਿਆ ਸਮਾਨ, ਉਹਦਾ ਚਲਾਨ ਹੈ ਦਿੱਲੀ 'ਚ।
ਓਕੇ ਓਕੇ
ਉਹ ਸੀਗੀਆਂ ਸ਼ੀਸ਼ੀਆਂ ਵਗੈਰਾ, ਵਾਇਲਸ, ਹੋਰ ਬੜਾ ਸਮਾਨ ਸੀਗਾ ਨਾ ਜੋ ਮੈਨੂੰ ਚਾਹੀਦਾ ਸੀ ਕਲੀਨਿਕ 'ਚ।
ਹੂੰ ਹੂੰ ਜੀ
ਮੈਂ ਤੇ ਉਹ ਆ ਰਹੇ ਹਾਂ, ਸਾਨੂੰ ਰਸਤੇ 'ਚ ਪੁਲਿਸ ਨੇ ਰੋਕ ਲਿਆ, ਦਿੱਲੀ ਦੇ ਇਨਸਾਈਡ ਦਿੱਲੀ ਦੀ ਗੱਲ ਹੈ।
ਜੀ
ਉਹ ਬੰਦਾ ਪੁਲਿਸ ਵਾਲੇ ਕਹਿੰਦੇ ਚਲਾਨ ਕਟਾਓ ਜੀ, ਤੁਹਾਡਾ ਸਮਾਨ ਬਹੁਤ ਉੱਪਰ ਤੱਕ ਹੈ, ਪਿੱਛੇ ਦਿਖਦਾ ਨਹੀਂ ਹੈ ਵਿਜ਼ੀਬਿਲਟੀ।
ਜੀ
ਮੈਂ ਘਬਰਾ ਗਿਆ, ਮੈਂ ਕਿਹਾ ਯਾਰ ਚਲਾਨ ਕੱਟ। ਕਹਿੰਦਾ ਲੈ ਗੱਲ ਹੀ ਕੋਈ ਨਹੀਂ, ਉੱਠੇ ਨਿਕਲਿਆ ਬਾਹਰ, ਤੁਹਾਨੂੰ ਪਤਾ ਕਿਹਦੀ ਕਾਰ ਹੈ, ਅਸੀਂ ਸਮਾਨ ਲੈ ਕੇ ਜਾ ਰਹੇ ਹਾਂ ਭੁੱਜ, ਉੱਥੇ ਭੁਚਾਲ ਆਇਆ ਹੋਇਆ, ਲੋਕ ਮਰ ਰਹੇ ਨੇ, ਅਸੀਂ ਸਾਰੀਆਂ ਦਵਾਈਆਂ ਉੱਥੇ ਸਪਲਾਈ ਕਰਨੀਆਂ ਨੇ ਜਾ ਕੇ।
ਹੂੰ ਹੂੰ ਹੂੰ
ਪੁਲਿਸ ਵਾਲਾ ਕਹਿੰਦਾ ਵਾਹ ਜੀ ਬੜਾ ਵਧੀਆ ਕੰਮ ਕਰ ਰਹੇ ਹੋ, ਬੈਠੋ ਤੁਸੀਂ ਜਾਓ।
ਹੂੰ ਹੂੰ,
ਮੈਂ ਆਪਣੇ ਫਾਦਰ ਨੂੰ ਗੱਲ ਦੱਸੀ, ਫਾਦਰ ਕਹਿੰਦੇ ਆਪਣੀ ਜ਼ਿੰਦਗੀ 'ਚ ਉਸ ਬੰਦੇ ਨੂੰ ਮਾਈਨਸ ਕਰ ਦੇ, ਇਹ ਤੈਨੂੰ ਖਰਾਬ ਕਰੂਗਾ।
ਜੀ
ਹੰਡਰਡ ਪਰਸੈਂਟ ਸੇਮ ਉਹੀ ਹੋਇਆ।
ਜੀ
ਸਭ ਤੋਂ ਵੱਡੇ ਟ੍ਰੇਟਸ ਨੇ ਕਿ ਤੁਹਾਡੀ, ਤੁਸੀਂ ਮੰਨ ਲਓ ਕਿ ਚੀਜ਼ ਉਹਨੂੰ ਬੰਦੇ ਨੂੰ ਦੇਤੀ ਜਿਹੜਾ ਤੁਹਾਡਾ ਬਹੁਤ ਕਲੋਜ਼ ਫਰੈਂਡ ਹੈ, ਤਾਂ ਉਹ ਤੁਹਾਡੀ ਚੀਜ਼ ਨੂੰ ਮਿਸਯੂਜ਼ ਕਰੂਗਾ।
ਜੀ ਜੀ ਹੂੰ
ਕਾਰ ਹੈ ਜਾਂ ਬਾਈਕ ਹੈ, ਉਹਨੇ ਪੈਟਰੋਲ ਖਤਮ ਕਰਕੇ ਜਾਂ ਉਹ 'ਤੇ ਡੈਂਟ ਪਾ ਕੇ ਤੁਹਾਨੂੰ ਵਾਪਸ ਕਰ ਦੇਣੀ, ਤੁਹਾਨੂੰ ਦੱਸਣਾ ਵੀ ਨਹੀਂ ਹੈਗਾ।
ਜੀ
ਬੀ ਵੈਰੀ ਕੌਸ਼ੀਅਸ ਅਗਰ ਇੱਦਾਂ ਦੇ ਟ੍ਰੇਟਸ ਤੁਹਾਡੇ ਫਰੈਂਡਸ ਨੇ।
ਹੂੰ ਹੂੰ
ਜਦੋਂ ਮੇਰੇ ਨਾਲ ਇਹ ਘਟਨਾ ਹੋਈ ਨਾ, ਮੈਨੂੰ ਮੇਰੇ ਫਾਦਰ ਨੇ ਭੇਜਿਆ, ਕਹਿੰਦੇ ਯਾਰ ਫਲਾਣੇ ਬੰਦੇ ਕੋਲ ਜਾ, ਉਹਨੇ ਮੈਨੂੰ ਦੱਸਿਆ ਇਹ ਟ੍ਰੇਟ ਸਾਰੇ, ਉਹਨੂੰ ਛਾਨਣਾ ਕਹਿੰਦੇ ਆਪਾਂ।
ਹੂੰ ਹੂੰ ਜੀ
ਮੇਰੇ ਸੌ ਤੋਂ ਉੱਪਰ ਦੋਸਤ ਸੀਗੇ ਅਮਿਤ ਜੀ ਉਸ ਟਾਈਮ, ਮੋਰ ਦੈਨ ਹੰਡਰਡ, ਲਿਸਟ ਨਹੀਂ ਸੀ ਬਣਦੀ। ਮੈਂ ਬੜਾ ਖੁਸ਼, ਮੇਰੇ ਇੰਨੇ ਘੈਂਟ ਦੋਸਤ।
ਹੂੰ ਹੂੰ
ਜਦੋਂ ਮੈਂ ਉਹ ਛਾਨਣਾ ਲਾਇਆ ਨਾ, ਇਹ ਵਾਲਾ ਟ੍ਰੇਟਸ ਵਾਲਾ, ਚਾਰ ਪੰਜ ਰਹਿ ਗਏ ਜੀ, ਸਭ ਝੜ ਗਏ।
ਜੀ ਜੀ ਜੀ
ਮੀਨਸ ਉਹ ਬੰਦੇ ਨੂੰ ਪੋਜ਼ੈਸ਼ਨਸ ਦਾ ਨਹੀਂ ਪਤਾ ਕਿ ਬਈ ਤੁਹਾਡੀ ਚੀਜ਼ ਹੈ, ਅਗਰ ਮੈਂ ਐਮਰਜੈਂਸੀ 'ਚ ਮੰਗ ਲਈ ਤਾਂ ਮੈਂ ਉਹਨੂੰ as it is same condition 'ਚ ਮੈਂ ਵਾਪਸ ਖੜੀ ਕਰਾਂ।
ਜੀ ਬਿਲਕੁਲ।
ਜੇ ਮੇਰੇ ਤੋਂ ਸਕ੍ਰੈਚ ਪੈ ਗਿਆ, I must tell you ਕਿ ਬਾਈ ਜੀ, ਮੇਰੇ ਤੋਂ ਆਹ ਗਲਤੀ ਹੋ ਗਈ, ਆ ਸਕ੍ਰੈਚ ਪੈ ਗਿਆ।
ਹੂੰ ਜੀ ਜੀ
ਇਹ ਸੋਸ਼ਲ ਬੰਦੇ ਦੀ ਕੁਆਲਿਟੀਜ਼ ਨੇ, ਐਂਟੀ ਸੋਸ਼ਲ ਦੀ ਆਪੋਜ਼ਿਟ ਹੈ।
ਜੀ
ਤੁਸੀਂ ਉਹਨੂੰ ਕੋਈ ਗੱਲ ਦੱਸੀ ਉਸ ਬੰਦੇ ਨੂੰ ਕਿ ਯਾਰ, ਮੇਰੇ ਨਾਲ ਇਦਾਂ ਇਦਾਂ ਹੋ ਗਿਆ, ਉਹਨੇ ਜਾ ਕੇ ਥਰਡ ਬੰਦੇ ਨੂੰ ਉਹੀ ਗੱਲ ਮਿਰਚ ਮਸਾਲਾ ਲਾ ਕੇ ਸੁਣਾਤੀ।
ਹੂੰ ਹੂੰ ਹੂੰ
ਨੈਗੇਟਿਵ ਟ੍ਰੇਟ ਹੈ ਜੀ।
ਜੀ
ਗੱਲ, ਮੈਸੇਜ ਜਿਹੜਾ ਤੁਸੀਂ ਦਿੱਤਾ, ਉਹ ਸੇਮ ਪਾਸ ਹੋਣਾ ਚਾਹੀਦਾ। ਉਹਦੇ ਚੋਂ ਨੈਗੇਟਿਵਿਟੀ ਕੱਢ ਕੇ ਪੋਜ਼ਿਟਿਵਿਟੀ ਦਾ ਦੱਸ ਸਕਦਾ ਉਹ।
ਜੀ ਓਕੇ।
ਅਗਰ ਉਹਨੇ ਨੈਗੇਟਿਵਿਟੀ ਉਹ 'ਚ ਐਡ ਕਰਤੀ, ਤੁਹਾਡਾ ਲਾਈਫ ਪਾਰਟਨਰ ਜਾਂ ਤੁਹਾਡਾ ਦੋਸਤ ਹੋਣ ਦੇ ਕਾਬਿਲ ਨਹੀਂ ਹੈ।
ਹੂੰ ਹੂੰ
ਇਹ ਬਹੁਤ ਛੋਟੀ ਛੋਟੀਆਂ ਟਿਪਸ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਸਵਾਰੀ। ਮੈਂ ਅਕਸਰ ਉਹ ਪੈਰਾਮੀਟਰਸ ਤੇ ਦੇਖਦਾ, ਜਿਹੜਾ ਕੋਈ ਨਵਾਂ ਬੰਦਾ ਮੇਰੀ ਜ਼ਿੰਦਗੀ ਚ ਆਉਂਦਾ, ਦੋਸਤ ਮਿੱਤਰ ਕੋਈ ਵੀ, ਮੈਂ ਫਿਲਟਰ ਲਾ ਕੇ ਦੇਖਦਾ ਇਹ ਵਾਲਾ ਕਿ ਕੀ ਉਹ ਟ੍ਰੇਟਸ ਤਾਂ ਨਹੀਂ ਹੈਗੇ।
ਹੂੰ ਹੂੰ
ਫਿਰ ਮੈਂ ਉਹਨੂੰ ਓਨਾ ਡਿਸਟੈਂਸ ਮੇਨਟੇਨ ਰੱਖਦਾ ਉਸ ਬੰਦੇ ਤੋਂ।
ਨਹੀਂ, ਫਿਰ ਵੀ ਸਰ, ਹੋਰ ਕੁਝ ਜੋ ਲੜਕੀਆਂ ਦੇਖ ਸਕਣ ਆਪਣੇ ਉਸ ਤੋਂ ਪਹਿਲਾਂ, ਇਸ ਤੋਂ ਇਲਾਵਾ ਕੋਈ ਬਹੁਤ ਸ਼ਾਰਟ ਦੋ ਤਿੰਨ ਟ੍ਰੇਟਸ ਵੀ ਕਿਸ ਤਰ੍ਹਾਂ ਦਾ ਹੋਏਗਾ?
Major major eye to eye contact ਕਰਦਾ ਕਿ ਨਹੀਂ ਬੰਦਾ?
ਹਾਂਜੀ। ਓਕੇ।
ਅਗਰ ਆਈ ਟੂ ਆਈ ਕੰਟੈਕਟ ਨਹੀਂ ਹੈ, ਮੀਨਸ ਬੰਦਾ ਠੀਕ ਨਹੀਂ ਹੈ।
ਹੂੰ ਹੂੰ ਪਰ ਆਈ ਟੂ ਆਈ ਕੰਟੈਕਟ ਜੋ ਸਮ ਇੰਟਰੋਵਰਟ ਹੁੰਦੇ ਆ, ਉਹ ਵੀ ਨਹੀਂ ਕਰਦੇ ਸਰ।
ਨਹੀਂ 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 ਡਿਫਰੈਂਟ ਹੈ ਉਹ, eye to eye contact different. ਜਿਹੜੇ ਬੰਦੇ ਦੇ ਮਨ 'ਚ ਚੋਰ ਹੈ ਨਾ ਜੀ, ਕਦੇ ਆਈ ਟੂ ਆਈ ਕੰਟੈਕਟ ਨਹੀਂ ਕਰੇਗਾ।
ਹੂੰ ਹੂੰ
ਮੈਂ ਦੱਸਦਾ ਪ੍ਰੈਕਟੀਕਲ, ਮੇਰੇ ਕੋਲ ਬੜੇ ਪੇਸ਼ੈਂਟ ਆਉਂਦੇ ਨੇ, ਇੱਥੇ ਅੰਦਰ ਬੈਠ ਕੇ ਵੀ ਉਹ ਗੋਗਲਸ ਲਾ ਕੇ ਬੈਠਦੇ ਨੇ ਅੰਦਰ ਆ ਕੇ।
ਓਕੇ। ਜੀ ਜੀ ਓਕੇ।
ਤੁਸੀਂ ਦੇਖਿਓ, ਜਿੰਨੇ ਵੱਡੇ ਲੈਵਲ ਦਾ ਬੰਦਾ, ਜਿੰਨਾ ਵੱਡਾ ਕ੍ਰਿਮੀਨਲ ਹੈ, ਉਹ ਕਦੇ ਵੀ ਤੁਹਾਡੇ ਨਾਲ ਡਾਇਰੈਕਟ ਕੰਟੈਕਟ ਨਹੀਂ ਕਰੇਗਾ, ਆਈ ਟੂ ਆਈ ਕੰਟੈਕਟ ਨਹੀਂ, ਨੀਵੀਂ ਪਾ ਕੇ ਗੱਲ ਕਰੂਗਾ ਜਾਂ ਉਹਨੇ ਗੋਗਲਸ ਲਾ ਕੇ ਗੱਲ ਕਰਨੀ ਹੈ।
ਗੋਗਲ ਤੇ ਮੈਕਸਿਮਮ ਦੇਖੀ।
ਮਤਲਬ ਬਹੁਤ ਛੋਟੀ ਛੋਟੀਆਂ ਗੱਲਾਂ ਨੇ, ਬਟ ਅਸੀਂ ਨਾ ਇਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ, ਯਾਰ ਨਹੀਂ ਨਹੀਂ, ਬੰਦਾ ਬੜਾ ਘੈਂਟ ਹੈ, ਪਰ ਘੈਂਟ ਨਹੀਂ ਹੈ ਉਹ।
ਹੂੰ ਹੂੰ
ਅੰਦਰ ਕੁਛ। ਫਿਰ ਤੁਸੀਂ ਸਪਾਈਨ ਤੇ ਦੇਖੋ, ਸਪਾਈਨ ਸਟ੍ਰੇਟ ਹੋਣਾ ਚਾਹੀਦਾ।
ਹੂੰ ਓਕੇ।
ਜਿੰਨਾ ਜਿੰਨਾ ਸਪਾਈਨ ਟੇਢਾ ਹੋ ਰਿਹਾ, it means ਇੱਥੇ ਬਹੁਤ ਬਰਡਨ ਹੈ। ਇਹਨੂੰ ਕਹਿੰਦੇ ਨੇ ਓਵਰਟਸ ਐਂਡ ਵਿਦਹੋਲਡਸ।
ਜੀ।
ਮੇਰੀ ਗੱਲ ਯਾਦ ਰੱਖਿਓ, overt and withhold means, for example, ਮੈਂ ਪੈਨ ਯੂਜ਼ ਕਰਦਾ,
ਹੂੰ ਹੂੰ
ਇਹ ਮੰਨ ਲਓ ਦਸ ਰੁਪਏ ਦਾ ਪੈਨ ਹੈ। ਚਲੋ ਮੈਂ ਆਫਿਸ ਗਿਆ ਤੇ ਜਿਹੜੇ ਬੌਸ ਸੀਗੇ, ਉੱਠ ਕੇ ਬਾਥਰੂਮ ਚਲੇ ਗਏ, ਮੈਂ ਪੈਨ ਚੱਕਿਆ, ਮੈਂ ਚੱਕ ਕੇ ਜੇਬ 'ਚ ਪਾ ਲਿਆ।
ਹੂੰ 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 ਹੂੰ
ਹੁਣ ਫਿਰ ਮੈਂ ਧਿਆਨ ਰੱਖੂੰਗਾ ਕਿ ਮੈਂ ਉਸ ਆਫਿਸ ਦੇ ਆਸ-ਪਾਸੇ ਪੈਨ ਨਾ ਯੂਜ਼ ਕਰਾਂ, ਮੈਂ ਫੜਿਆ ਜਾਊਂਗਾ।
ਹੂੰ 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 ਹੂੰ
ਇਹਨੂੰ ਕਹਿੰਦੇ ਨੇ ਵਿਦਹੋਲਡ। ਪਹਿਲਾਂ ਮੈਂ ਓਵਰਟ ਕੀਤਾ, ਚੋਰੀ ਕੀਤਾ, ਫਿਰ ਮੈਂ ਨਿਗਾਹ ਰੱਖੂੰ ਕਿ ਮੈਂ ਫੜਿਆ ਨਾ ਜਾਵਾਂ ਕਿਤੇ।
ਹੂੰ ਹਾਂ ਹੂੰ ਹੂੰ
ਜਿੰਨੇ ਓਵਰਟਸ ਐਂਡ ਵਿਦਹੋਲਡਸ ਹੋਣਗੇ, ਓਨਾ ਤੁਹਾਡੀ ਸਪਾਈਨ 'ਚ ਬੈਂਡ ਪੈਂਦਾ ਜਾਣਾ ਜੀ।
ਹੂੰ ਹੂੰ
ਜਿੰਨਾ ਇੱਥੇ ਸ਼ੋਲਡਰਸ ਤੇ, ਇਹਨੂੰ ਐਂਗਜ਼ਾਇਟੀ ਕਨਸਾਈਂਸ ਕਹਿੰਦੇ ਆ ਕਿ ਤੁਹਾਡੀ ਕੌਨਸ਼ੀਅਸ ਤੇ ਬਰਡਨ ਪੈ ਰਿਹਾ।
ਹੂੰ ਹੂੰ
ਜਿੰਨਾ ਬਰਡਨ ਪਊਗਾ, ਗੱਲਾਂ ਗੱਲ ਦਸ ਰੁਪਏ ਦੀ ਨਹੀਂ ਹੈ ਜੀ, ਗੱਲ ਚੋਰੀ ਦੀ ਹੈ।
ਹੂੰ ਹੂੰ ਬਸ ਚੋਰੀ ਦੀ।
ਚੋਰੀ ਇੱਕ ਰੁਪਏ ਦੀ ਵੀ ਹੈ, ਚੋਰੀ ਲੱਖ ਰੁਪਏ ਦੀ ਵੀ ਹੈ।
ਲੱਖ।
ਜਿੰਨਾ ਸਪਾਈਨ 'ਚ ਬੈਂਡ ਪਊਗਾ, ਸੋਚਣਾ ਸ਼ੁਰੂ ਕਰ ਲਓ, ਯਾਰ ਨਹੀਂ, ਗੜਬੜ ਹੈ ਕੁਛ, there is ਸਮਥਿੰਗ ਰੋਂਗ, ਕਿ ਬੰਦੇ ਨੇ ਬਹੁਤ ਓਵਰਟਸ ਕੀਤੇ ਹੋਏ ਨੇ।
ਹੂੰ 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 ਹੂੰ
ਇੱਕ ਹੈ ਬਿਮਾਰੀ ਨਾਲ ਕਰਵੇਚਰ ਪੈਣਾ, ਉਹ ਅਲੱਗ ਹੈ, ਬਟ ਅਗਰ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਪੈ ਰਿਹਾ, ਬੀ ਵੈਰੀ ਕੌਸ਼ੀਅਸ।
ਜੀ ਬਿਲਕੁਲ। ਜੀ ਜੀ।
ਠੀਕ ਹੈ ਸਰ, ਮੈਂ ਉਮੀਦ ਕਰਦਾ ਵੀ ਆਪਣੇ ਜਿਹੜੇ ਵਿਊਅਰਸ ਹੈ, ਉਹ ਇਸ ਚੀਜ਼ਾਂ ਦਾ ਬੜਾ ਖਿਆਲ ਰੱਖਣਗੇ। ਤੇ ਇਸ ਤੋਂ ਇਲਾਵਾ ਸਰ, ਕੋਈ ਟਿਪਸ ਵੀ ਜਿਹੜਾ ਬੰਦਾ ਖੁਦ ਡਰੱਗਸ ਵੱਲ ਜਾ ਰਿਹਾ ਹੈ, ਉਹਨੂੰ ਪਤਾ ਵੀ ਮੈਂ ਗਲਤ ਜਗ੍ਹਾ ਜਾ ਰਿਹਾ, ਤੇ ਉਹ ਕਿਸ ਤਰ੍ਹਾਂ ਆਪਣਾ ਮਨ ਨੂੰ ਸਟਰੋਂਗ ਕਰੇ?
ਹਾਂਜੀ।
ਅਹ ਦਵਾਈ ਤਾਂ ਚਲੋ ਇੱਕ ਐਡੀਸ਼ਨਲ ਸਪੋਰਟ ਹੈ ਆਪਣੀ, ਹੈ ਨਾ?
ਜੀ।
ਉਸ ਤੋਂ ਇਲਾਵਾ ਆਪਣੇ ਮਨ ਨੂੰ ਕਿਵੇਂ ਉਹ ਕਰੇ?
ਅਮਿਤ ਜੀ, ਜਿੰਨਾ ਕੁ ਮੇਰਾ ਐਕਸਪੀਰੀਅੰਸ ਹੈ, ਡਰੱਗਸ ਉਹ ਬੰਦਾ ਕਰ ਰਿਹਾ ਹੈ ਜਾਂ ਐਲਕੋਹਲ ਉਹ ਬੰਦਾ ਲੈ ਰਿਹਾ ਜਿਹਦੇ ਕੋਲੇ ਕੋਈ ਪ੍ਰੋਪਰ ਆਕੂਪੇਸ਼ਨ ਨਹੀਂ ਹੈ, ਪ੍ਰੋਡਕਸ਼ਨ ਨਹੀਂ ਹੈ। ਬੰਦਾ ਜਿਹੜਾ ਆਊਟ ਆਫ ਪ੍ਰੋਡਕਸ਼ਨ ਹੈ ਨਾ, ਉਹ ਬੰਦਾ ਮੈਕਸਿਮਮ ਇਹਨਾਂ ਚੀਜ਼ਾਂ ਵੱਲ ਉਹਦੀ ਇਨਕਲੀਨੇਸ਼ਨ ਹੋ ਜਾਂਦੀ ਹੈ।
ਹੂੰ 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 ਹੂੰ
ਤੁਸੀਂ ਦੇਖੋ ਪੰਜਾਬ ਦਾ ਕੀ ਹਾਲ ਹੈ, ਸਪੈਸ਼ਲੀ ਕਿਸਾਨਾਂ ਦੇ ਬੱਚਿਆਂ ਦਾ ਇਹ ਹਾਲ ਕਿਉਂ ਹੈ? ਅੱਗੇ ਜਦੋਂ ਮੇਰੇ ਦਾਦਾ ਜੀ ਖੇਤੀ ਕਰਦੇ ਸੀ ਤਾਂ ਆਲਮੋਸਟ ਤਿੰਨ ਸੌ ਪੈਂਹਠ ਡੇਜ਼ ਕਿਸਾਨ ਖੇਤ 'ਚ ਬਿਜ਼ੀ ਰਹਿੰਦਾ ਸੀ।
ਹੂੰ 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 ਹੂੰ
ਟਰੈਕਟਰ ਨਹੀਂ ਸੀ, ਬਲਦਾਂ ਨਾਲ ਖੇਤੀ ਹੁੰਦੀ ਸੀ, ਬਹੁਤ ਟਾਈਮ ਲੱਗਦਾ ਸੀ, ਉਨੀ ਤੰਦਰੁਸਤੀ ਸੀ।
ਜੀ, ਬਹੁਤ ਟਾਈਮ ਜੀ।
ਹੁਣ ਕਿਸਾਨ ਸਿਰਫ ਦੋ ਮਹੀਨੇ, ਮੈਕਸਿਮਮ ਦੋ ਮਹੀਨੇ ਬਿਜ਼ੀ ਹੈ, ਦਸ ਮਹੀਨੇ ਫ੍ਰੀ ਹੈ।
ਹੂੰ
ਜਿੰਨਾ ਫ੍ਰੀ ਹੈ, ਓਨਾ ਬੰਦੇ ਨੇ ਡਰੱਗਸ ਵਾਲੇ ਪਾਸੇ ਜਾਣਾ ਹੈ।
ਹੂੰ ਹੂੰ
ਕਿਉਂ? ਪ੍ਰੋਡਕਸ਼ਨ ਨਹੀਂ ਹੈ। ਗੁਰੂ ਸਾਹਿਬ ਦਾ ਇੰਨਾ ਸੋਹਣਾ ਮੈਸੇਜ ਹੈ, ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਕਰੋ ਮੀਨਸ ਬੀ ਇਨ ਪ੍ਰੋਡਕਸ਼ਨ।
ਹੂੰ
ਵਿਹਲਾ ਮਨ ਸ਼ੈਤਾਨ ਦਾ ਘਰ ਹੋਣਾ ਹੀ ਹੋਣਾ ਜੀ।
ਹੂੰ
ਤੁਸੀਂ, ਮੈਂ ਨਹੀਂ ਕਹਿੰਦਾ ਕਿ ਖੇਤੀ ਕਰਨੀ ਮਾੜੀ ਹੈ, ਬਹੁਤ ਵਧੀਆ ਚੀਜ਼ ਹੈ, ਪਰ ਤੁਸੀਂ ਢੰਗ ਨਾਲ ਖੇਤੀ ਕਰੋ, ਇਸ ਢੰਗ ਨਾਲ ਕਰੋ ਕਿ ਤੁਸੀਂ ਸਾਰਾ ਸਾਲ ਬਿਜ਼ੀ ਰਹੋ।
ਹੂੰ।
ਇਹ ਨਹੀਂ ਕਿ ਬਸ ਆਟੋਮੈਟਿਕ, ਹੁਣ ਤਾਂ ਫੋਨਾਂ ਤੇ ਆ ਗਿਆ ਨਾ ਜੀ, ਤੁਸੀਂ ਮੋਟਰ ਵੀ ਫੋਨ ਤੋਂ ਹੀ ਔਨ ਕਰ ਸਕਦੇ ਹੋ, ਘਰੇ ਬੈਠੇ ਹਾਂ, ਏਸੀ ਲੱਗਿਆ ਹੋਇਆ ਨਾ, that's wrong.
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੁਸੀਂ ਅਪ- ਜਿੰਨੀ ਪ੍ਰੋਡਕਸ਼ਨ 'ਚ ਰਹੋਗੇ, ਜਿੰਨਾ ਬਿਜ਼ੀ ਰੱਖੋਗੇ, ਤੁਹਾਡਾ ਮਨ ਉਸ ਪਾਸੇ ਜਾਏਗਾ ਹੀ ਨਹੀਂ।
ਹੂੰ ਹੂੰ ਹੂੰ
ਬੀ ਇਨ ਪ੍ਰੋਡਕਸ਼ਨ।
ਔਰ ਇਸ ਤੋਂ ਇਲਾਵਾ ਆਪਣਾ ਸੋਸ਼ਲ ਸਰਕਲ ਜਿਹੜਾ ਘਟ ਗਿਆ, ਉਹ ਵੀ ਰਿਸਪੌਂਸਿਬਲ ਹੈ ਸਰ?
ਬਿਲਕੁਲ ਜੀ, ਸਭ ਤੋਂ ਵੱਡੀ ਸਭ ਤੋਂ ਵੱਡਾ ਜਿਹੜਾ ਕਲਪ੍ਰਿਟ ਆ, ਉਹ ਸ- ਸਾਡੀ ਜਿਹੜੀ social media, so called phone ਦਾ ਜਿਹੜਾ ਮਿਸਯੂਜ਼ ਹੈ।
ਹੂੰ ਹੂੰ ਬਿਲਕੁਲ।
ਸੋਸ਼ਲ ਮੀਡੀਆ ਬਹੁਤ ਵਧੀਆ, ਬਟ ਉਹਨੂੰ ਲੋਕਾਂ ਨੇ ਮਿਸਯੂਜ਼ ਕਰਨਾ ਸ਼ੁਰੂ ਕਰਤਾ। ਬੈਠੇ ਸਕਰੋਲ ਕਰੀ ਜਾਂਦੇ ਆਪਾਂ, ਸਕਰੋਲ, ਉਹਦੇ ਚੋਂ ਨੈਗੇਟਿਵਿਟੀ ਤੁਹਾਡੇ ਕੋਲ ਆਉਣੀ ਆਉਣੀ ਹੈ।
ਹੂੰ
ਸਭ ਤੋਂ ਮੇਨ ਗੱਲ ਜਿਹੜੀ ਪਰ ਮੈਨੂੰ ਹੁਣ ਗੱਲ ਕਰਦੇ ਕਰਦੇ ਯਾਦ ਆਈ ਹੈ, ਉਹ ਹੈ ਕਿ ਮਦਰਸ ਡਿਊਰਿੰਗ ਪ੍ਰੈਗਨੈਂਸੀ ਜਿੰਨਾ ਜ਼ਿਆਦਾ ਸੈੱਲ ਫੋਨ ਯੂਜ਼ ਕਰਨਗੀਆਂ, ਬੱਚਾ ਉਨਾ ਹੀ ਨੈਗੇਟਿਵ ਵਾਲੇ ਪਾਸੇ ਜਾਣ ਦੇ ਮੈਕਸਿਮਮ ਚਾਂਸਸ ਨੇ ਜੀ। ਅੱਜ ਤੋਂ ਵੀਹ ਸਾਲ ਪਹਿਲਾਂ ਦੇ ਬੱਚੇ ਆ ਜਿਹੜੇ ਹੁਣ ਜਵਾਨ ਹੋ ਰਹੇ ਨੇ ਜਾਂ ਜਿਹੜੇ ਹੁਣ ਬੱਚੇ ਪੈਦਾ ਹੋ ਰਹੇ ਨੇ, ਤੁਸੀਂ ਦੇਖਿਓ ਆਉਣ ਵਾਲੇ ਵੀਹ ਸਾਲਾਂ ਬਾਅਦ ਕੀ ਹਾਲ, ਸੁਸਾਇਟੀ ਦਾ ਹਾਲ ਕੀ ਹੁੰਦਾ ਜੀ।
ਜੀ ਜੀ
ਬਹੁਤ ਵਰਸਟ ਕੰਡੀਸ਼ਨਸ ਹੋਣਗੀਆਂ।
ਤਾਂ ਸਰ, ਮੈਂ ਸੁਣਿਆ ਸੀ ਵੀ ਜਿਹੜੇ ਆਪਣੇ ਵਰਲਡ ਦੇ ਰਿਨਾਊਂਡ ਪਰਸਨਸ ਹੈ, ਜਿਵੇਂ ਬਿਲ ਗੇਟਸ ਹੋ ਗਏ, ਐਲਨ ਮਸਕ ਹੋ ਗਏ, ਉਹ ਆਪਣੇ ਬੱਚਿਆਂ ਨੂੰ ਇੱਕ ਐਸੇ ਸਕੂਲ 'ਚ ਰੱਖ ਰਹੇ ਹੈ ਜਿੱਥੇ ਕੋਈ ਵੀ ਇੰਟਰਨੈਟ ਨਹੀਂ ਹੈ, ਕੋਈ ਮੋਬਾਈਲ ਨਹੀਂ ਹੈ, up to age of eleven.
ਯੈਸ ਨਾ ਜੀ, ਹੁਣ ਤਾਂ ਟੈਂਥ ਕਲਾਸ ਤੱਕ ਵੀ ਕਰਤਾ। ਮੈਂ ਸੁਣਿਆ ਯੂਰਪ ਦੇ ਕਿਸੇ ਕੰਟਰੀ ਨੇ ਬੈਨ ਕਰਤਾ, ਆਸਟ੍ਰੇਲੀਆ ਕਰ ਰਿਹਾ ਬੈਨ।
ਆਸਟ੍ਰੇਲੀਆ ਨੇ, ਹਾਂ, ਆਸਟ੍ਰੇਲੀਆ ਨੇ ਕਰਤਾ ਸ਼ਾਇਦ।
ਹਾਂ, ਇਹ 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 ਕੰਟਰੀਜ਼ ਹੁਣ ਜਾਗਣੇ ਸ਼ੁਰੂ ਹੋ ਗਏ, ਬਟ ਸਾਡੇ ਉਲਟ ਹੈ, ਸਾਡੇ ਹੋਰ ਸਸਤਾ ਕਰੀ ਜਾ ਰਹੇ ਨੇ।
ਹੂੰ ਹੂੰ
ਇਹ ਚੀਜ਼ ਮਹਿੰਗੀ ਹੋਣੀ ਚਾਹੀਦੀ ਹੈ, ਮਹਿੰਗੀ ਹੋਣੀ ਚਾਹੀਦੀ ਤਾਂ ਕਿ ਹਰ ਬੰਦੇ ਦੀ ਅਫੋਰਡ ਵਿੱਚ ਨਾ ਆਵੇ, ਅਫੋਰਡੇਬਿਲਿਟੀ।
ਮਹਿੰਗੀ ਹੋਣੀ ਚਾਹੀਦੀ। ਜੀ।
ਜਦੋਂ ਨਹੀਂ ਸੀ ਨੈਟ, ਆਪਾਂ ਆਪ- ਆਪਾਂ ਤਾਂ ਉਹ ਜਨਰੇਸ਼ਨ ਆ ਜਦੋਂ ਫੋਨ ਨਹੀਂ ਸੀ, ਕਿੰਨੀ ਵਧੀਆ ਲਾਈਫ ਸੀ, ਜ਼ਿਆਦਾ ਵਧੀਆ ਸੀ।
ਹੂੰ ਹੂੰ ਜ਼ਿਆਦਾ ਵਧੀਆ ਸੀ।
ਹੁਣ ਆਪਾਂ ਨੂੰ ਲੱਗਦਾ, ਹੁਣ ਆਪਾਂ ਹਰ ਟਾਈਮ ਅਪਰੋਚ ਦੇ ਵਿੱਚ ਹਾਂ, ਜਦੋਂ ਮਰਜ਼ੀ ਮੈਸੇਜ ਟਿੰਗ ਟਿੰਗ ਵੱਜਦਾ, ਉਹ ਜਦੇ ਦੇਖਦੇ ਹਾਂ ਆਪਾਂ ਨਾਲ ਦੀ ਨਾਲ ਕੀ ਹੋ ਗਿਆ।
ਜ਼ਿਆਦਾ ਜੀ
ਨਹੀਂ ਨਹੀਂ, ਸਾਡਾ ਜਿੰਨਾ ਡਾਟਾ ਤੁਸੀਂ ਇਹਨੂੰ ਜ਼ਿਆਦਾ ਦਓਗੇ ਨਾ, ਅਸੀਂ ਆਪਣਾ ਮੈਂਟਲ ਪੀਸ ਖਰਾਬ ਕਰ ਰਹੇ ਹਾਂ।
ਹੂੰ ਹੂੰ
ਤਿੰਨ ਤਿੰਨ ਮੇਜਰ ਪੁਆਇੰਟਸ ਨੇ, ਮੈਂ ਤੁਹਾਨੂੰ ਦੱਸ ਦਿੰਦਾ।
ਹੂੰ
ਇਹਨੂੰ ਕਹਿੰਦੇ ਨੇ, ਮੈਂ ਕਹਿੰਦਾ ਹੁੰਦਾ BAT, B A T, B beta, A alpha, T theta, beta, alpha, theta.
ਜੀ okay ਜੀ ਜੀ
Beta state ਅਸੀਂ ਹੁਣ ਗੱਲ ਕਰ ਰਹੇ ਹਾਂ, ਸਾਡੇ ਸਾਡੀਆਂ ਬ੍ਰੇਨ ਵੇਵਸ ਬੀਟਾ ਤੇ ਨੇ ਇਸ ਟਾਈਮ।
ਜੀ
ਅਲਫਾ ਹੈ ਜਦੋਂ ਅਸੀਂ ਸੈਮੀ ਸਲੀਪੀ ਕੰਡੀਸ਼ਨ ਦੇ ਵਿੱਚ ਹਾਂ।
ਜੀ
ਥੀਟਾ ਹੈ ਜਦੋਂ ਅਸੀਂ ਟਰਾਂਸ ਫੇਜ਼ ਦੇ ਵਿੱਚ ਹਾਂ, ਮੈਡੀਟੇਟਿਵ ਫੇਜ਼ ਦੇ ਵਿੱਚ ਹਾਂ।
ਓਕੇ
ਬਟ ਸੈੱਲ ਫੋਨ ਜਾਂ ਜਿਹੜੀ ਐਕਸਟਰਾ ਨੌਲੇਜ ਅਸੀਂ ਗੇਨ ਕਰ ਰਹੇ ਹਾਂ, ਅਸੀਂ ਹਾਈਪਰ ਐਕਟੀਵਿਟੀ ਵੱਲ ਜਾ ਰਹੇ ਹਾਂ।
ਹੂੰ ਓਕੇ
ਵਿਜ਼ਡਮ ਜ਼ਿਆਦਾ ਅੱਛੀ ਹੈ, ਬਟ ਐਕਸੈਸ ਨੌਲੇਜ ਜਿਹੜੀ ਅਸੀਂ ਨੈਗੇਟਿਵ ਡਾਟਾ ਫੀਡ ਕਰ ਰਹੇ ਹਾਂ, ਉਹ ਅਸੀਂ ਆਪਣੀ ਬ੍ਰੇਨ ਵੇਵਸ ਨੂੰ ਡਿਸਟਰਬ ਕਰ ਰਹੇ ਹਾਂ।
ਹੂੰ ਹੂੰ ਹੂੰ
ਸਾਡਾ ਬੀਟਾ, ਅਸੀਂ ਆਲਵੇਜ਼ ਅਸੀਂ ਬੀਟਾ ਤੇ ਹਾਂ, that's not good.
ਜੀ
ਸਾਨੂੰ ਚਾਹੀਦਾ ਥੀਟਾ।
ਥੀਟਾ।
ਹਾਂ, ਇਹ ਤੋਂ ਅੱਗੇ ਥੱਲੇ ਡੈਲਟਾ ਵੀ ਸਟੇਟ ਹੈਗੀ ਹੈ, ਬਟ ਅਸੀਂ ਥੀਟਾ ਤੱਕ ਵੀ ਪਹੁੰਚ ਜਾਈਏ, ਉਹ ਵੀ ਬਹੁਤ ਹੈ।
ਥੀਟਾ ਤੱਕ ਪਹੁੰਚਣ ਲਈ ਆਪਾਂ ਨੂੰ ਇਹਨਾਂ ਤੋਂ ਦੂਰ ਹੋਣਾ
ਮੈਡੀਟੇਸ਼ਨ, ਯੈਸ ਯੈਸ, ਜਿੰਨੀ ਮੈਡੀਟੇਸ਼ਨ ਜ਼ਿਆਦਾ ਕਰੋਗੇ, ਜਿੰਨਾ ਇੱਕ ਬੰਦੇ ਨੂੰ ਨਾਰਮਲੀ ਸੱਠ ਹਜ਼ਾਰ ਤੋਂ ਸੱਤਰ ਹਜ਼ਾਰ ਥਾਟ ਐਵਰੀ ਡੇ ਆ ਰਹੇ ਨੇ, ਅਸੀਂ ਇਹਨੂੰ ਨੀਚੇ ਲੈ ਕੇ ਆਉਣਾ ਹੈ।
ਜੀ ਓਕੇ
ਨੋ ਮਾਈਂਡ, ਬੜੀ ਸੋਹਣੀ ਬੁੱਕ ਹੈ ਨੋ ਮਾਈਂਡ, ਓਸ਼ੋ ਦੀ ਲਿਖੀ ਹੋਈ ਹੈ, ਤੇ ਡਾਕਟਰ ਜੋ ਡਿਸਪੈਂਜ਼ਾ ਨੂੰ ਸੁਣ ਕੇ ਦੇਖਿਓ, ਕਮਾਲ ਕੀਤੀ ਪਈ ਹੈ ਬੰਦੇ ਨੇ, ਕਮਾਲ।
ਹੂੰ ਹੂੰ ਓਕੇ ਜੀ ਜਿੰਨੇ ਥੋਟਸ ਘੱਟ ਹੋਣਗੇ, ਓਨਾ ਆਪਣਾ ਸਪਿਰਚੁਅਲ ਲੈਵਲ ਹਾਈ ਹੋਏਗਾ।
ਤੁਸੀਂ ਉਹਨਾਂ ਹਾਈ, ਉਹਨਾਂ ਤੁਸੀਂ ਥੀਟਾ ਲੈਵਲ ਵੱਲ ਜਾ ਰਹੇ ਹੋ, ਉਹ ਬਹੁਤ ਜ਼ਰੂਰੀ ਹੈ ਇਸ ਸੁਸਾਇਟੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਓਕੇ
ਹਾਂ, ਆਲਵੇਜ਼ ਮੈਂ ਅਕਸਰ ਗੱਲ ਕਰਦਾ ਹੁੰਦਾ, ਤੁਸੀਂ ਵਿਮ ਹੌਫ ਕਰੋ, ਗਿਆਰਾਂ ਮਿੰਟ ਦੀ ਐਕਸਰਸਾਈਜ਼ ਹੈ, ਬਰੀਥਿੰਗ ਟੈਕਨੀਕ।
ਜੀ ਜੀ
ਬਰੀਥਿੰਗ ਹੀ, ਰੈਸਪੀਰੇਸ਼ਨ ਹੀ ਇੱਕ ਐਸਾ ਜ਼ਰੀਆ ਜਿਹੜੀ ਸਾਡੀ ਸੋਲ ਤੇ ਬਾਡੀ ਨੂੰ ਜੋੜਦਾ, ਕਨੈਕਸ਼ਨ ਹੈ।
ਹਾਂ, ਬਿਲਕੁਲ।
ਠੀਕ ਹੈ, ਸੋਲ ਤੇ ਬਾਡੀ ਦੇ ਵਿੱਚ ਕਨੈਕਸ਼ਨ ਹੈ ਸਾਹ ਦੀ ਕਿਰਿਆ।
ਕਨੈਕਸ਼ਨ, ਜੀ ਜੀ
ਤੁਸੀਂ ਉਹਨੂੰ ਕੰਟਰੋਲ ਕਰ ਲਓ, ਪੰਜ ਮਿੰਟ ਵੀ ਤੁਸੀਂ ਸਾਹ ਦੇ ਕੰਟਰੋਲ ਰੱਖ ਲਓ, ਨਿਗਾਹ ਰੱਖ ਲਓ, ਤੁਹਾਡੀ ਮੈਡੀਟੇਟਿਵ ਫੇਸ ਆ ਜਾਊਗੀ, ਤੁਸੀਂ ਥੀਟਾ ਵਾਲੇ ਪਾਸੇ ਜਾਣਾ ਸ਼ੁਰੂ ਹੋ ਜਾਓਗੇ।
ਹੂੰ ਹੂੰ ਹੂੰ
But number one basic foundation ਬਣਾਉਣੀ ਆਪਾਂ ਵਿਮ ਹੌਫ ਦੇ ਨਾਲ।
ਜੀ
ਉਸ ਤੋਂ ਅੱਗੇ ਤਾਂ ਫਿਰ ਬਹੁਤ ਸਟੇਜੇਸ ਨੇ ਜਿਹੜੀਆਂ ਤੁਸੀਂ ਮੈਡੀਟੇਸ਼ਨਸ ਕਰ ਸਕਦੇ ਹੋ, ਜਿਹਦੇ ਚੋਂ ਮੇਨ ਹੈਗੀ ਹੈ ਜਿਹੜੀਆਂ ਤੁਸੀਂ ਜੋ ਡਿਸਪੈਂਜ਼ਾ ਦੀਆਂ ਮੈਡੀਟੇਸ਼ਨਸ ਦੇਖੋ, ਕਮਾਲ ਕਰੀ ਜਾਂਦਾ।
ਜੀ ਜੀ
ਮੈਂ ਤੇ ਮੈਡਮ ਆਲਮੋਸਟ ਡੇਲੀ ਅਸੀਂ ਕੋਈ ਨਾ ਕੋਈ ਮੈਡੀਟੇਸ਼ਨ ਕਰਦੇ ਹਾਂ।
ਓਕੇ
ਥੀਟਾ ਸਟੇਟ ਤੇ ਪਹੁੰਚਣਾ ਬੇਹੱਦ ਜ਼ਰੂਰੀ ਹੈ, ਤਾਂ ਤੁਹਾਨੂੰ ਮੈਂਟਲ ਕਾਮਨੈਸ ਆਉਣੀ ਹੈ, ਤਾਂ ਸਾਡਾ ਫਿਊਚਰ ਬਰਾਈਟ ਹੋਣਾ ਹੈ।
ਜੀ, ਠੀਕ ਹੈ sir, thank you, thank you very much sir, ਇਹ ਸਾਰੀ ਚੀਜ਼ਾਂ ਦੱਸੀਆਂ।
Thanks a lot. ਮੈਨੂੰ ਲੱਗਦਾ ਕਿ ਆਪਾਂ ਇੱਦਾਂ ਦੇ ਮੈਸੇਜਸ ਦਿੰਦੇ ਰਹੀਏ ਸੁਸਾਇਟੀ ਨੂੰ, ਤਾਂ ਕਿ ਜਿੰਨੇ ਕੁ ਲੋਕਾਂ ਨੂੰ ਕੁਝ ਅਵੇਅਰਨੈਸ ਆਉਂਦੀ ਹੈ, ਅਵੇਅਰਨੈਸ ਆਪਾਂ ਜ਼ਰੂਰ ਕ੍ਰੀਏਟ ਕਰੀਏ ਇੱਦਾਂ ਦੀ।
ਡੈਫੀਨਿਟਲੀ, ਬਿਲਕੁਲ ਸਰ। ਮੈਂ ਇਹ ਵੀ ਚਾਹਾਂਗਾ ਵੀ ਆਉਣ ਵਾਲੇ ਟਾਈਮ 'ਚ ਤੁਸੀਂ ਇੱਕ ਮੈਡੀਟੇਸ਼ਨ ਖੁਦ ਵੀਡੀਓ ਬਣਾ ਕੇ ਦੱਸੋ, ਤਾਂ ਕਿ ਸਾਰੇ ਉਸ ਨੂੰ ਦੇਖ ਕੇ ਇੱਕ ਮੈਡੀਟੇਸ਼ਨ ਕਰ ਸਕਣ।
ਯੈਸ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਕਰਾਂਗੇ ਆਪਾਂ, ਜਲਦੀ ਕਰਾਂਗੇ।
ਠੀਕ ਹੈ ਸਰ, thank you, thank you ਜੀ।
ਠੀਕ ਹੈ ਜੀ, thank you ਜੀ, thank you.